ਲਓ ਜੀ, live ਤੁਹਾਨੂੰ ਦਿਖਾਉਂਦੇ ਆ। ਅੱਜ 5 ਮਿੰਟ ਹੋ ਗਏ ਮੀਂਹ ਪਏ ਨੂੰ, ਤਾਂ ਗੜੇ ਵੇਖ ਸਕਦੇ ਹੋ ਕਿ ਕਿਵੇਂ ਪਏ ਨੇ। ਕਣਕਾਂ ਦਾ ਹਾਲ ਵੇਖ ਸਕਦੇ ਹੋ ਕਿੱਦਾਂ ਦਾ। ਤੇ ਅਜੇ ਵੀ ਮੋਟੇ ਮੋਟੇ ਗੜੇ ਪਏ ਨੇ, ਅਜੇ ਵੀ ਤੁਸੀਂ ਵੇਖ ਸਕਦੇ ਹੋ, ਰੂੜੀਆਂ ਤੇ ਉੱਦਾਂ ਹੀ ਪਏ ਨੇ। ਤੇ ਕਣਕਾਂ ਵੀ ਡਿੱਗ ਦਿੱਤੀਆਂ ਨੇ ਉਹਨੇ। ਆਹ ਟੁੱਟ ਗਈ। ਗਲੇ ਵੇਖ ਸਕਦੇ ਹੋ ਕਿ ਅਜੇ ਵੀ 5 ਮਿੰਟ ਹੋ ਗਏ ਮੀਂਹ ਹਟੇ ਨੂੰ ਤੇ ਗੜੇ ਵੇਖ ਸਕਦੇ ਹੋ ਅਜੇ ਵੀ ਹੈ ਕਿੱਦਾਂ ਪਏ ਨੇ। ਤੇ ਕਣਕ ਵੇਖ ਸਕਦੇ ਹੋ ਕਿੱਦਾਂ ਡਿੱਗ ਪਈ ਹੈ। ਮੀਂਹ ਬਹੁਤ ਜ਼ਿਆਦਾ ਪਿਆ ਤੇ ਬੱਦਲ ਵੀ ਵੇਖ ਸਕਦੇ ਹੋ। ਕਣਕਾਂ ਦਾ ਹਾਲ ਵੇਖ ਸਕਦੇ ਹੋ ਕਿੱਦਾਂ ਕਣਕਾਂ ਡਿੱਗ ਚੁੱਕੀਆਂ ਨੇ। ਅਜੇ ਵੀ ਬੱਦਲ ਹੈਗਾ ਵਾ। ਤਾਂ ਪਰਨਾਲੇ ਵੇਖੋ, ਨਾਲੀਆਂ ਪਰਨਾਲੇ ਕਿੱਦਾਂ ਮੀਂਹ ਦਾ ਹੱਲਾ ਕਿੱਦਾਂ ਭਰੇ ਜਾਣ ਡੇ ਨੇ, ਵੇਖ ਸਕਦੇ ਹੋ ਤੁਸੀਂ। ਤੇ ਕਣਕਾਂ ਵੇਖ ਸਕਦੇ ਹੋ, ਗੜੇ ਤੁਹਾਨੂੰ ਦਿਖਾਏ ਨੇ। ਅੱਜ 7-10 ਮਿੰਟ ਹੋ ਗਏ ਨੇ ਗੜੇ ਪਿਆਂ ਨੂੰ ਤੇ ਅਜੇ ਵੀ ਗੜੇ ਹੈਗੇ ਨੇ। ਗੜੇ ਦਿਖਾ ਦੇਣਾ ਤੁਹਾਨੂੰ ਕਿ ਅਜੇ ਵੀ ਗੜੇ ਹੈਗੇ ਨੇ। ਵੇਖ ਸਕਦੇ ਹੋ ਅਜੇ ਵੀ ਗੜੇ ਹੈਗੇ ਨੇ, 10 ਮਿੰਟ ਹੋ ਗਏ ਨੇ ਗੜਾ ਡਿੱਗਿਆ ਨੂੰ, ਤੇ ਬਹੁਤ ਮੋਟੇ ਪਏ ਸੀ ਅਤੇ ਅਜੇ ਵੀ ਹੈਗੇ ਨੇ।
ਪਰਨਾਲੇ ਤੋਂ ਨਾਲਾ ਅੰਦਾਜ਼ਾ ਲਾ ਸਕਦੇ ਹੋ ਕਿੰਨਾ ਜ਼ਿਆਦਾ ਮੀਂਹ ਪਿਆ ਇੱਕਦਮ। ਆਹ ਢੱਕਣ ਵੇਖੋ ਟੈਂਕੀਆਂ ਦੇ ਕਿਸੇ ਦੇ, ਟੈਂਕੀ ਦਾ ਢੱਕਣ। ਗਏ ਐ ਨੂੰ ਆ ਭੈਣ ਬਹੁਤ ਜ਼ਿਆਦਾ ਏ। ਇੱਧਰੋਂ ਆਏ ਨੇ, ਐ ਨੂੰ ਗਏ ਨੇ। ਐ ਨੂੰ ਗਈ ਲੱਤ ਛੜੀ ਐ ਨੂੰ।
ਵੀਡੀਓ ਬਣਾਈ ਤੂੰ?
ਕਣਕਾਂ ਦਾ ਤੁਸੀਂ ਹਾਲ ਵੇਖ ਸਕਦੇ ਹੋ, ਕਿੱਦਾਂ ਕਣਕਾਂ ਡਿੱਗ ਗਈਆਂ ਨੇ। ਤੋੜੋ ਤੋੜੀ ਕਣਕਾਂ ਨੇ ਲੰਮੇ ਪਾ ਤੀਆਂ ਨੇ। ਵੇਖ ਸਕਦੇ ਹੋ ਕਿੱਦਾਂ ਕਣਕਾਂ ਵਾਹੀ ਕੇ ਮਚਾਈ ਨੇ। ਤੇ ਗੜੇ ਵੀ ਬਹੁਤ ਬਹੁਤ ਮੋਟੇ ਪਏ ਨੇ। ਇਹ ਪੈਣ ਤੋਂ ਬਾਅਦ 10-15 ਮਿੰਟ ਤੱਕ ਉੱਦਾਂ ਹੀ ਪਏ ਨੇ ਖੁੱਲ੍ਹੇ ਨਹੀਂ। ਨਾਲੀਆਂ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਅਜੇ ਮੀਂਹ ਕਿੰਨਾ ਹੈ। ਬੱਦਲ ਵੇਖੋ ਕਿੰਨਾ ਬੱਦਲ ਹੈ ਯਾਰ।